ਸੋ ਇਸ ਵਕਤ ਅਸੀਂ Mohali ਦੇ Phase 6 Hospital ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਥੇ Rajvir Jawanda ਦਾ post-mortem ਚੱਲ ਰਿਹਾ ਹੈ। ਅੱਜ ਸਵੇਰੇ ਉਹਨਾਂ ਨੇ ਅੰਤਿਮ ਸਾਹ ਲਏ ਹੈ ਔਰ ਉਸ ਤੋਂ ਬਾਅਦ ਉਹਨਾਂ ਨੂੰ ਘਰ ਤੋਂ ਫੇਰਾ ਪਵਾ ਕੇ 6 Phase Hospital ਲਿਆਂਦਾ ਗਿਆ ਹੈ post-mortem ਦੇ ਲਈ ਤੇ post-mortem ਦੀ ਜਿਹੜੀ ਰਿਪੋਰਟ ਆ ਉਹ 4:15 ਤੱਕ ਹੋ ਸਕਦਾ ਹੈ ਕਿ ਆਪਣੇ ਸਾਹਮਣੇ ਆ ਜਾਵੇ। ਤੇ ਇਸ ਤੋਂ ਬਾਅਦ Rajvir Jawanda ਦੀ ਡੈੱਡ ਬਾਡੀ ਨੂੰ ਉਹਨਾਂ ਦੇ ਜੱਦੀ ਪਿੰਡ ਜਗਰਾਉਂ ਦੇ ਵਿੱਚ, ਜਿਹੜਾ ਉਹਨਾਂ ਦਾ ਪਿੰਡ ਹੈ, ਉੱਥੇ ਲਿਜਾਇਆ ਜਾਏਗਾ ਤੇ ਉੱਥੇ ਕੱਲ ਉਹਨਾਂ ਦਾ ਸਵੇਰੇ 11 ਵਜੇ ਸੰਸਕਾਰ ਹੋਵੇਗਾ। ਫਿਲਹਾਲ ਦੇ ਲਈ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ, ਜਿਹੜੀ ਰੈੱਡ ਐਂਬੂਲੈਂਸ ਹੈ ਇਹਦੇ ਵਿੱਚ Rajvir Jawanda ਨੂੰ ਲਿਆਂਦਾ ਗਿਆ ਹਸਪਤਾਲ ਤਾਂ ਕਿ ਉਹਨਾਂ ਦਾ post-mortem ਕੀਤਾ ਜਾਏ, ਕਿਉਂਕਿ ਸਵੇਰੇ ਹੀ ਉਹਨਾਂ ਦੇ ਅੰਤਿਮ ਸਾਹਾਂ ਦੀ ਜਿਹੜੀ ਰਿਪੋਰਟ ਆ, ਖਬਰ ਆ, ਉਹ ਆਪਣੇ ਤੱਕ ਆਈ, ਜੋ ਕਿ ਹਾਲੇ ਤੱਕ ਕੋਈ ਵੀ ਹਜ਼ਮ ਨਹੀਂ ਕਰ ਪਾ ਰਿਹਾ। ਕੁਝ ਪਰਿਵਾਰਿਕ ਮੈਂਬਰ ਇੱਥੇ ਨੇ, ਕੁਝ ਪਰਿਵਾਰਿਕ ਮੈਂਬਰ ਉਹਨਾਂ ਦੇ Mohali ਘਰ ਦੇ ਵਿੱਚ ਨੇ ਤੇ ਬਾਕੀ ਜਿਹੜਾ ਉਹਨਾਂ ਦੇ ਪਰਿਵਾਰ ਦੇ ਬਾਕੀ ਮੈਂਬਰਸ ਨੇ ਉਹ ਹੈਗੇ ਨੇ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ। ਤੇ ਪਿੰਡ ਦੇ ਵਿੱਚ ਚੀਕ ਚਿਹਾੜਾ ਪਿਆ ਹੋਇਆ। ਅਸੀਂ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਪਰਿਵਾਰਕ ਮੈਂਬਰਾਂ ਦੇ ਹਾਲਾਤ ਜਿਹੜੇ ਨੇ ਉਹ ਬਹੁਤ ਜ਼ਿਆਦਾ ਖਰਾਬ ਨੇ, ਕਿਉਂਕਿ ਇੰਨੀ ਯੰਗ ਉਮਰ ਦੇ ਵਿੱਚ Rajvir Jawanda ਦਾ ਚਲੇ ਜਾਣਾ ਕਿਸੇ ਨੂੰ ਵੀ ਹਜ਼ਮ ਨਹੀਂ ਹੋ ਰਿਹਾ, ਕਿਸੇ ਨੂੰ ਵੀ ਡਾਈਜੈਸਟ ਨਹੀਂ ਹੋ ਰਿਹਾ, ਕਿਉਂਕਿ ਉਸਨੇ ਹਾਲੇ ਬਹੁਤ ਕੁਝ ਅਚੀਵ ਕਰਨਾ ਸੀ ਆਪਣੀ ਲਾਈਫ ਦੇ ਵਿੱਚ। ਉਸਨੇ ਬਹੁਤ ਕੁਝ ਕਰ ਵੀ ਲਿਆ ਔਰ ਬਹੁਤ ਕੁਝ ਕਰਨਾ ਸੀਗਾ। ਉਹਨਾਂ ਦੇ ਬੱਚੇ ਉਹਨਾਂ ਨੂੰ ਮਿਸ ਕਰ ਰਹੇ ਨੇ, ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਉਸ ਦੀ ਵੀ ਜਿਹੜੀ ਸਿਚੁਏਸ਼ਨ ਹੈ ਉਹ ਨਹੀਂ ਦੇਖੀ ਜਾ ਰਹੀ। ਉਹਨਾਂ ਦੀ ਮਾਤਾ ਜੀ ਜਿਨ੍ਹਾਂ ਨੂੰ ਬਹੁਤ ਭਰੋਸਾ ਸੀਗਾ ਕਿ ਕੋਈ ਨਾ ਕੋਈ ਚਮਤਕਾਰ ਜ਼ਰੂਰ ਹੋਏਗਾ। ਸੋ ਫਿਲਹਾਲ ਦੇ ਲਈ ਤੁਹਾਨੂੰ ਦੱਸ ਦਿੰਦੇ ਕਿ Mohali Phase 6 Government Hospital ਦੇ ਬਾਹਰ ਅਸੀਂ ਮੌਜੂਦ ਹੈਗੇ ਹਾਂ, ਜਿੱਥੇ ਉਹਨਾਂ ਦੇ post-mortem ਦੀ ਰਿਪੋਰਟ ਜਿਹੜੀ ਆ ਹੋ ਸਕਦਾ 4, 4:30 ਤੱਕ ਆਪਣੇ ਤੱਕ ਸਾਹਮਣੇ ਆ ਜਾਵੇ ਤੇ post-mortem ਦੀ ਰਿਪੋਰਟ ਦੀ ਵੀ ਤੁਹਾਨੂੰ ਜ਼ਰੂਰ ਅਸੀਂ ਅਪਡੇਟ ਦੇਵਾਂਗੇ। ਸੋ ਇਸ ਵਕਤ ਅਸੀਂ Mohali ਦੇ Phase 6 Hospital ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਥੇ Rajvir Jawanda ਦਾ post-mortem ਚੱਲ ਰਿਹਾ ਹੈ। ਅੱਜ ਸਵੇਰੇ ਉਹਨਾਂ ਨੇ ਅੰਤਿਮ ਸਾਹ ਲਏ ਹੈ ਔਰ ਉਸ ਤੋਂ ਬਾਅਦ ਉਹਨਾਂ ਨੂੰ ਘਰ ਤੋਂ ਫੇਰਾ ਪਵਾ ਕੇ 6 Phase Hospital ਲਿਆਂਦਾ ਗਿਆ ਹੈ post-mortem ਦੇ ਲਈ ਤੇ post-mortem ਦੀ ਜਿਹੜੀ ਰਿਪੋਰਟ ਆ ਉਹ 4, 4:15 ਤੱਕ ਹੋ ਸਕਦਾ ਹੈ ਕਿ ਆਪਣੇ ਸਾਹਮਣੇ ਆ ਜਾਵੇ। ਤੇ ਇਸ ਤੋਂ ਬਾਅਦ Rajvir Jawanda ਦੀ ਡੈੱਡ ਬਾਡੀ ਨੂੰ ਉਹਨਾਂ ਦੇ ਜੱਦੀ ਪਿੰਡ ਜਗਰਾਉਂ ਦੇ ਵਿੱਚ, ਜਿਹੜਾ ਉਹਨਾਂ ਦਾ ਪਿੰਡ ਹੈ, ਉੱਥੇ ਲਿਜਾਇਆ ਜਾਏਗਾ ਤੇ ਉੱਥੇ ਕੱਲ ਉਹਨਾਂ ਦਾ ਸਵੇਰੇ 11 ਵਜੇ ਸੰਸਕਾਰ ਹੋਵੇਗਾ। ਫਿਲਹਾਲ ਦੇ ਲਈ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ, ਜਿਹੜੀ ਰੈੱਡ ਐਂਬੂਲੈਂਸ ਹੈ ਇਹਦੇ ਵਿੱਚ Rajvir Jawanda ਨੂੰ ਲਿਆਂਦਾ ਗਿਆ ਹਸਪਤਾਲ ਤਾਂ ਕਿ ਉਹਨਾਂ ਦਾ post-mortem ਕੀਤਾ ਜਾਏ, ਕਿਉਂਕਿ ਸਵੇਰੇ ਹੀ ਉਹਨਾਂ ਦੇ ਅੰਤਿਮ ਸਾਹਾਂ ਦੀ ਜਿਹੜੀ ਰਿਪੋਰਟ ਆ, ਖਬਰ ਆ, ਉਹ ਆਪਣੇ ਤੱਕ ਆਈ, ਜੋ ਕਿ ਹਾਲੇ ਤੱਕ ਕੋਈ ਵੀ ਹਜ਼ਮ ਨਹੀਂ ਕਰ ਪਾ ਰਿਹਾ। ਕੁਝ ਪਰਿਵਾਰਿਕ ਮੈਂਬਰ ਇੱਥੇ ਨੇ, ਕੁਝ ਪਰਿਵਾਰਿਕ ਮੈਂਬਰ ਉਹਨਾਂ ਦੇ Mohali ਘਰ ਦੇ ਵਿੱਚ ਨੇ ਤੇ ਬਾਕੀ ਜਿਹੜਾ ਉਹਨਾਂ ਦੇ ਪਰਿਵਾਰ ਦੇ ਬਾਕੀ ਮੈਂਬਰਸ ਨੇ ਉਹ ਹੈਗੇ ਨੇ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ। ਤੇ ਪਿੰਡ ਦੇ ਵਿੱਚ ਚੀਕ ਚਿਹਾੜਾ ਪਿਆ ਹੋਇਆ। ਅਸੀਂ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਪਰਿਵਾਰਕ ਮੈਂਬਰਾਂ ਦੇ ਹਾਲਾਤ ਜਿਹੜੇ ਨੇ ਉਹ ਬਹੁਤ ਜ਼ਿਆਦਾ ਖਰਾਬ ਨੇ, ਕਿਉਂਕਿ ਇੰਨੀ ਯੰਗ ਉਮਰ ਦੇ ਵਿੱਚ Rajvir Jawanda ਦਾ ਚਲੇ ਜਾਣਾ ਕਿਸੇ ਨੂੰ ਵੀ ਹਜ਼ਮ ਨਹੀਂ ਹੋ ਰਿਹਾ, ਕਿਸੇ ਨੂੰ ਵੀ ਡਾਈਜੈਸਟ ਨਹੀਂ ਹੋ ਰਿਹਾ, ਕਿਉਂਕਿ ਉਸਨੇ ਹਾਲੇ ਬਹੁਤ ਕੁਝ ਅਚੀਵ ਕਰਨਾ ਸੀ ਆਪਣੀ ਲਾਈਫ ਦੇ ਵਿੱਚ। ਉਸਨੇ ਬਹੁਤ ਕੁਝ ਕਰ ਵੀ ਲਿਆ ਔਰ ਬਹੁਤ ਕੁਝ ਕਰਨਾ ਸੀਗਾ। ਉਹਨਾਂ ਦੇ ਬੱਚੇ ਉਹਨਾਂ ਨੂੰ ਮਿਸ ਕਰ ਰਹੇ ਨੇ, ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਉਸ ਦੀ ਵੀ ਜਿਹੜੀ ਸਿਚੁਏਸ਼ਨ ਹੈ ਉਹ ਨਹੀਂ ਦੇਖੀ ਜਾ ਰਹੀ। ਉਹਨਾਂ ਦੀ ਮਾਤਾ ਜੀ ਜਿਨ੍ਹਾਂ ਨੂੰ ਬਹੁਤ ਭਰੋਸਾ ਸੀਗਾ ਕਿ ਕੋਈ ਨਾ ਕੋਈ ਚਮਤਕਾਰ ਜ਼ਰੂਰ ਹੋਏਗਾ। ਸੋ ਫਿਲਹਾਲ ਦੇ ਲਈ ਤੁਹਾਨੂੰ ਦੱਸ ਦਿੰਦੇ ਕਿ Mohali Phase 6 ਗਵਰਨਮੈਂਟ ਹਸਪੀਟਲ ਦੇ ਬਾਹਰ ਅਸੀਂ ਮੌਜੂਦ ਹੈਗੇ ਹਾਂ, ਜਿੱਥੇ ਉਹਨਾਂ ਦੇ post-mortem ਦੀ ਰਿਪੋਰਟ ਜਿਹੜੀ ਆ ਹੋ ਸਕਦਾ 4 4:30 ਤੱਕ ਆਪਣੇ ਤੱਕ ਸਾਹਮਣੇ ਆ ਜਾਵੇ ਤੇ post-mortem ਦੀ ਰਿਪੋਰਟ ਦੀ ਵੀ ਤੁਹਾਨੂੰ ਜ਼ਰੂਰ ਅਸੀਂ ਅਪਡੇਟ ਦੇਵਾਂਗੇ।